ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ 1563 ਬਿਕਰਮ ਸੰਵਤ ਪਹਿਲੀ ਉਦਾਸੀ ਵੇਲੇ। ਜਦ ਪਹਿਲੀ ਜੋ ਯਾਤਰਾ ਸ਼ੁਰੂ ਕੀਤੀ ਸੁਲਤਾਨਪੁਰ ਲੋਧੀ ਤੋਂ, ਸਾਰਾ ਪੂਰਬੀ ਭਾਗ ਦੀ ਯਾਤਰਾ, ਨਾਨਕ ਮਤਾ, ਗੋਰਖ ਮਤਾ, ਹਰਦੁਆਰ, ਬਨਾਰਸ, ਗਿਆ, ਅਕਬਰਪੁਰ, ਰਜੌਲੀ, ਤਬ ਰਾਜਗੀਰ ਆਏ। ਤੇ ਜਦ ਮਹਾਰਾਜ ਜੀ ਇੱਥੇ ਆਏ ਨਾ, ਇੱਥੇ ਆਪ ਜੀ ਨੂੰ ਨਾ ਦੋ ਚੀਜ਼ ਮਿਲੇਗੀ ਪੁਰਾਤਨ, ਗੁਰੂ ਮਹਾਰਾਜ ਜੀ ਕੇ ਆਉਣ ਤੋਂ ਪਹਿਲੇ ਪੁਰਾਣੇ ਇਤਿਹਾਸ। ਇੱਕ ਤਾਂ ਜਿਹੜੇ ਪਹਾੜ ਨੇ, ਉਹਦਾ ਦੇਖਣ 'ਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਆਪ ਜੀ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਨਾ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ। ਆਪਾਂ ਕਿਲੇ ਕੇ ਅੰਦਰ ਤੇ ਪਹਾੜ ਜਿਹੜੇ ਨੇ ਕਿਲੇ ਦੀਆਂ ਦੀਵਾਰਾਂ ਨੇ, ਕੰਧ ਹੈਗਾ। ਇਤਿਹਾਸ ਤਾਂ ਇਹਦਾ ਵੀ ਬੜਾ ਤਕੜਾ, ਪਰ ਇਹਨੂੰ ਟਾਈਮ ਹੀ ਬਹੁਤ ਹੋ ਗਿਆ, 5000 ਵਰਸ਼। ਤੇ ਇਹਦਾ ਮਤਲਬ 5000 ਸਮੇਂ ਦੇ ਨਾਲ ਨਾਲ ਇਤਿਹਾਸ ਵੀ ਖਤਮ ਹੋ ਗਏ, ਬਹੁਤ ਤਾਂ ਖਤਮ ਹੋ ਗਏ, ਕਿ ਅਭੀ ਵੀ ਇਹਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਬਚ ਗਈਆਂ, ਦੁਨੀਆ ਉਹਨੂੰ ਦੇਖਣ ਆਉਂਦੀਆਂ ਨੇ। ਪਰ ਉਹ ਇਤਿਹਾਸ ਨੂੰ ਦੇਖਣ ਵਾਸਤੇ ਫਿਰ 2 ਦਿਨ ਕਾ ਸਮਾਂ ਚਾਹੀਏ। ਔਰ ਇਹਦਾ ਤਾਂ ਨਾਮ ਵੀ ਹੈ ਰਾਜਗ੍ਰਹਿ, ਰਾਜਾਓਂ ਕਾ ਘਰ। ਇੱਕ ਤਾਂ ਇਹ ਪੁਰਾਣਾ, ਤੇ ਦੂਸਰਾ ਇਹ ਹਿੰਦੂਓਂ ਕਾ ਵੀ ਇੱਕ ਤੀਰਥ ਹੈਗਾ ਜੀ। 68 ਤੀਰਥ ਨੇ, ਔਰ ਗੁਰਬਾਣੀ 'ਚ ਵੀ ਇਹਦਾ ਜ਼ਿਕਰ ਆਉਂਦਾ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ 68 ਤੀਰਥ ਮੇਂ ਇੱਕ ਨਾਮ ਇਹਦਾ। ਤੇ ਜਿੱਥੇ ਤੀਰਥ ਉੱਥੇ ਮੰਦਰ। ਆ ਸਾਹਮਣੇ ਇੱਕ ਲਕਸ਼ਮੀ ਨਾਰਾਇਣ ਦਾ ਛੋਟਾ ਜਿਹਾ ਮੰਦਰ। ਹਿੰਦੂ ਧਰਮ ਮੇਂ तो ਸ਼ਰਧਾ ਬਹੁਤ ਹੈ, ਮੰਨਦੇ ਨੇ, ਪਰ ਵਿਚਾਰੇ ਨੂੰ ਰਾਹ ਹੀ ਗਲਤ ਦੱਸਤਾ। ਕਹਿੰਦੇ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਤੇ ਦੁਨੀਆ ਨੂੰ ਵੀ ਲੱਗਾ ਸਭ ਤੋਂ ਵਧੀਆ ਸੌਖਾ ਕੰਮ ਹੈ, ਇਸ਼ਨਾਨ ਕਰ लेंगे तो ਪਵਿੱਤਰ ਹੋ ਜਾਏਂਗੇ। 5-10 ਹਜ਼ਾਰ ਰੋਜ਼ ਹੀ ਦੁਨੀਆ ਆਉਂਦੀ। ਪਰ ਜਦ ਗੁਰੂ ਮਹਾਰਾਜ ਜੀ ਆਏ, ਗੁਰੂ ਨਾਨਕ ਸਾਹਿਬ ਜੀ, ਪਹਿਲਾਂ ਤਾਂ ਤੀਰਥ ਕੇ ਔਰ ਜਾ ਕੇ ਖੰਡਨ ਕਰਤਾ ਵੀ ਨਹੀਂ, ਇਦਾਂ ਨਹੀਂ ਗੱਲ ਬਣਦੀ, ਇਹ ਗਲਤ ਹੈਗੇ। ਅਗਰ ਜੇ ਨਹਾਣੇ ਸੇ ਹੀ ਪਾਪ ਖਤਮ ਹੋ ਜਾਏ ਤੇ ਡੱਡੂ ਤੇ ਮੱਛੀਆਂ ਤੇ ਮਗਰਮੱਛ ਤਾਂ ਪਾਣੀ 'ਚ ਰਹਿੰਦੇ ਨੇ, उन सबको ਮੁਕਤੀ ਮਿਲ ਜਾਂਦੀ। पर ऐसा नहीं है, जब तक नाम नहीं जपेगा तो पाप भी नहीं कटेगा। ਔਰ ਗੁਰੂ ਮਹਾਰਾਜ ਨਾ ਹਰ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ। ਤੇ ਜਿੱਧਰ ਗਏ ਨਾ, 10 ਮਿੰਟ ਕਾ ਰਸਤਾ, ਥੜਾ ਬਣਿਆ ਹੋਇਆ, ਉਧਰ 100 ਗਜ, ਆ ਪਹਾੜੀ 8 ਮੀਲ ਤੱਕ ਜਾਂਦੀ। ਇਹਦੇ ਵਿੱਚ ਹੈਗਾ ਸਲਫਰ।
ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਕਹਿੰਦੇ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ ਹੈਗਾ। 22 ਕੁੰਡ ਬਣੇ ਨੇ। ਆਪ ਚਸ਼ਮਾ, ਸੋਮਾ ਧਾਰਾ, ਜੋ ਮਰਜ਼ੀ ਰੱਖ ਲਓ ਨਾਮ, ਇੱਥੇ ਕੁੰਡ ਕਹਿੰਦੇ ਨੇ। ਤੇ ਉਹ ਜੋ 22 ਕੁੰਡ ਤੋਂ ਸਭ ਗਰਮ, ਤੇ 22ਵਾਂ ਕੁੰਡ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ ਆਉਂਦਾ, ਲੇਕਿਨ ਸਭ ਗਰਮ ਤਾਂ ਇਹ ਵੀ ਗਰਮ, ਕਿਉਂਕਿ ਇਹ ਵੀ ਉਹਨਾਂ ਦੇ ਵਿੱਚੋਂ ਹੀ ਹੁੰਦਾ ਸੀ। ਆਹ ਜਿਹੜਾ ਨਾ 5 ਮੀਲ ਦਾ ਏਰੀਆ, ਇਹ 5 ਮੀਲ ਕੇ ਅੰਦਰ ਜਿੱਧਰ ਮਰਜ਼ੀ ਜ਼ਮੀਨ ਨੂੰ ਪੱਟ ਕੇ ਦੇਖ ਲਓ, ਮਿੱਟੀ ਮਿਲੇਗੀ 2 ਫੁੱਟ ਤੇ ਪੱਥਰ ਮਿਲੇਗਾ 200 ਫੁੱਟ। अब पत्थर है तो बोर नहीं, जो चलदा पानी वो भी गर्म, गर्मी में गर्म पी नहीं सकते, पानी की दिक्कत। ਗੁਰੂ ਨਾਨਕ ਸਾਹਿਬ ਆਏ, ਲੋਕਾਂ ਨੇ ਪਛਾਣ ਲਿਆ ਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ, ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਜਾਣੀ ਜਾਣ, ਦੇਖ ਲਿਆ ਕਿ ਦਿੱਕਤ ਹੈ। ਸੋਮਾ ਨਜ਼ਦੀਕ ਸੀ ਤੇ ਗੁਰੂ ਮਹਾਰਾਜ ਨੇ ਸੋਮੇ ਵੱਲ ਇਸ਼ਾਰਾ ਕਰਤਾ ਤੇ ਸਹਿਜ ਸੁਭਾਵ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆਹ ਤਾਂ ਠੰਡਾ। ਤੇ ਇਹ ਜਿਹੜਾ ਆਪਣੇ ਅੰਦਰ ਵਾਲਾ ਕੁੰਡ ਹੈ, ਇਹ ਗੁਰੂ ਮਹਾਰਾਜ ਜੀ ਕੇ ਬਚਨ ਤੋਂ ਇੱਕ ਕੁੰਡ ਠੰਡਾ, ਇਲਾਕੇ 'ਚ ਗਿਣ ਲਓ ਤੇ 22 ਕੁੰਡ, ਉਹਦੇ 'ਚ 21 ਕੁੰਡ ਗਰਮ, ਇੱਕ ਕੁੰਡ ਠੰਡਾ, ਗੁਰੂ ਨਾਨਕ ਸੀਤਲ ਕੁੰਡ। ਸੀਤਲ ਮਤਲਬ ਠੰਡਾ। ਤੇ ਮਹਾਰਾਜ ਜੀ ਨੇ ਠੰਡਾ ਵੀ ਕੀਤਾ, ਨਾਲ ਇੱਥੇ ਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਢਲ ਢੁਲ ਜੁਮਨ। ਤੇ ਗੁਰੂ ਜੀ ਦੀ ਕਿਰਪਾ ਹੋਈ ਤੇ ਗਰਮ ਜਲ ਨੂੰ ਠੰਡਾ ਕਰਤਾ, ਇਸ ਕਰਕੇ ਇਹਦਾ ਨਾਂ ਹੈਗਾ ਗੁਰੂ ਨਾਨਕ ਸੀਤਲ ਕੁੰਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।